ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ। ਜਿਹੜੇ ਘਰੋਂ ਵੀਡੀਓ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਦੋ ਐਨੀਮਲ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਦਾ, ਕਿੰਨਾ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਈ। ਨਾਮ ਰਜਿੰਦਰ ਸਿੰਘ ਬਈ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਈ।
ਮੋਬਾਈਲ ਨੰਬਰ ਜੀ?
ਅਠਾਸੀ ਤਿੰਨ ਅਠੱਤਰ ਜ਼ੀਰੋ ਦਸ ਤੇਈ।
ਠੀਕ ਆ ਬਾਈ, ਇੱਕ ਨੰਬਰ ਹੈ ਤੋਂ ਸਾਹੀਵਾਲ ਤੇ ਜਰਸੀ ਦੀ ਕ੍ਰੋਸ ਤੋਂ ਸ਼ੁਰੂ ਕਰ ਲਾਂਗੇ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਨੇ। ਸੂਆ ਕਿੰਨਵਾਂ ਬਾਈ ਇਹ?
ਸੂਆ ਬਈ ਇਹ ਦੂਜਾ ਸੂਆ, ਪਰਸੋਂ ਲਿਆਂਦੀ ਸੀ ਆਪਾਂ, ਲੈ ਕੇ ਆਏ ਆਂ ਬਈ ਇਹ ਤਾਂ।
ਠੀਕ ਆ, ਦੋ ਸੂਈ ਹੈ ਜੀ। ਇਹ ਲੈ ਕੇ ਆਂਦੀ ਹੈ?
ਹਾਂ, ਲੈ ਕੇ ਆਂਦੀ ਬਈ।
ਠੀਕ ਆ ਵੀ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਬਈ ਹੋ ਗਏ ਸੱਤ ਅੱਠ ਦਿਨ ਹੋ ਗਏ ਬਈ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਆ ਬਈ ਪਿੱਛੇ।
ਮਗਰ ਬੱਚਾ ਵੱਛੀ ਆ, ਤੁਹਾਨੂੰ ਦਿਖਾ ਦਿੰਨੇ ਆ ਜੀ।
ਹਾਂ ਬਈ,
ਸੋਹਣੀ ਸਾਹੀਵਾਲ ਚ ਹੀ ਪੈ ਜਾਂਦੀ ਹੈ ਜ਼ਿਆਦਾ ਵੱਛੀ ਜੀ। ਤੇ ਜਿਹੜਾ ਬਾਈ ਨੈਟ ਹੁਣ ਦੁੱਧ ਕਿੰਨਾ ਤਿਆਰ ਹੈ ਜੀ?
ਹਾਂ ਬਈ। ਨੋਟ ਨੈਟ ਹੈਗਾ ਬਈ ਦਸ ਤੋਂ ਪਲੱਸ ਹੀ ਆ ਥੋੜਾ ਜਿਹਾ।
ਠੀਕ ਹੈ ਜੀ, ਦਸ ਤੋਂ ਬਾਅਦ ਯਾਨੀ ਦਸ ਕਿਲੋ ਜੋਕ ਕੇ ਦੇ ਦਾਂਗੇ।
ਹਾਂ ਬਈ, ਹਾਂ ਬਈ, ਹਾਂ।
ਥਣਾਂ ਦੀ ਓਕੇ ਹੈ ਜੀ?
ਥਣਾਂ ਦੀ ਜਮਾ ਸੀਲ ਠੰਡੀ ਆ ਬਈ ਪੂਰੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ।
ਹਾਂ,
ਦੂਜਾ ਸੂਆ ਸੂਈ ਆ ਜੀ, ਹਫਤਾ ਦਸ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛੀ ਆ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ ਦਸ ਕਿਲੋ ਆ। ਬਾਕੀ ਕਰਮ ਵਾਲੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਪੈ ਜਾਂਦਾ, ਗਰਮੀ ਘੱਟ ਮਨਾਊਗੀ ਤੇ ਫੈਟ ਚੰਗੀ ਆਉਂਦੀ ਆ। ਲਿਆ ਵੀਰ ਵਾਪਸ, ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ ਜੀ।
ਥਣਾਂ ਥੁਣਾ ਦੀ ਓਕੇ ਆ ਬਈ ਜਮਾ, ਠੰਡੀ ਸੀਲ ਆ ਪੂਰੀ।
ਥਣਾਂ ਦੇ ਸਾਈਜ਼ ਸੋਹਣੇ ਆ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਜਾਓ। ਸੀਲ ਸਾਊ ਕਰਮ ਵਾਲੀ ਪੂਰੀ ਆ, ਬਾਕੀ ਕੋਈ ਲਿੱਸੀ ਫਿੱਕੀ ਨਹੀਂ, ਵਜਨ ਵਜੂਦ ਵਾਲੀ ਆ। ਅਡਰ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਸੋਹਣੀ ਆ। ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਨੈਟ ਤਿਆਰ ਹੋਊਗਾ ਜੀ। ਮੁੱਲ ਬਾਈ ਇਹਦਾ?
ਮੁੱਲ ਬਈ ਬਿਆਲੀ ਬਿਆਲੀ ਹਜ਼ਾਰ ਕਰਦੇ ਆ ਆਪਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ, ਮੁੱਲ ਬਾਈ ਬਿਆਲੀ ਹਜ਼ਾਰ ਰੁਪਇਆ ਕਰਦੇ ਆ, ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਦੋ ਨੰਬਰ ਬਈ ਇਹ ਘਰ ਦੀ ਆ ਆਪਣੀ, ਦੋ ਸਾ ਦੋ ਸੂਆ ਆਪਾਂ ਘਰੇ ਸਵਾਈ ਆ, ਤੀਜਾ ਸੂਏ ਜਾਣੀ ਸੂੰਦੀ ਆ ਇਹ।
ਠੀਕ ਹੈ ਜੀ, ਤੀਜੇ ਸੂਏ। ਠੀਕ, ਕਿੰਨਾ ਦਿਨ?
ਡੇਢ ਮਹੀਨਾ ਰਹਿ ਗਿਆ ਇਹਦੇ ਚ ਬਈ।
ਡੇਢ ਮਹੀਨਾ ਕੱਚੀ ਆ।
ਹਾਂ,
ਠੀਕ ਆ ਬਾਈ, ਦੁੱਧ ਕਿੰਨਾ ਦਿੱਤਾ ਜੀ ਇਹਨੇ?
ਦੁੱਧ ਬਈ ਇਹਨੇ ਬਾਰਾਂ ਕਿਲੋ ਦਿੱਤਾ ਪਿਛਲੀ ਵਾਰ।
ਸੀਲ ਸਾਊ ਪੂਰੀ ਆਈ ਮਾਲਕ ਦੇ?
ਹਾਂ, ਸੀਲ ਪੂਰੀ ਆ ਬਈ। ਇੱਕ ਗੱਲ ਮੈਂ ਦੱਸ ਦਿੰਦਾ ਬਈ, ਆ ਦਿਖਾ ਦੀ ਕੋਲੇ ਕਰਕੇ, ਇੱਕ ਥਣ ਵੱਡਾ ਇਹਦਾ ਥੋੜਾ ਜਿਹਾ।
ਠੀਕ ਹੈ ਜੀ।
ਹਾਂ, ਪ੍ਰੋਪਰ ਚਾਰੇ ਥਣ ਚੱਲਦੇ ਆ, ਭਲਾ ਚੈੱਕ ਕਰਕੇ ਅਗਲਾ ਲੈ ਜੇ।
ਇੱਕ ਥੋੜਾ ਜਿਹਾ ਥਣ ਜ਼ਿਆਦਾ ਵੱਡਾ। ਹਾਂ ਠੀਕ ਹੈ ਜੀ,
ਹਾਂ, ਵੱਡਾ ਥਣ ਜਿਹੜੀ ਗੱਲ, ਦੁੱਧ ਮੱਝਾਂ ਵਰਗਾ ਦੇਸੀ ਜਮਾ।
ਤੋਰ ਕੇ ਦਿਖਾ ਦੀ ਬਾਈ। ਇੱਕ ਥਣ ਵੱਡਾ ਏ, ਬਾਕੀ ਤੀਜਾ ਸੂਆ ਸੂੰਦੀ ਆ, ਡੇਢ ਮਹੀਨੇ ਦੀ। ਬਾਕੀ ਪਿਛਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਵਾ ਇਹਦਾ ਐਤੀਆਰ ਪਲੱਸ ਦੀ ਉਮੀਦ ਆ।
ਦੋ ਸੂਏ ਬਈ ਆਪਣੇ ਘਰੇ ਹੀ ਰਹੀ ਆ, ਜਾਣੀ ਘਰੇ ਹੀ ਸਵਾਈ ਆ ਆਪਾਂ।
ਠੀਕ ਹੈ ਜੀ। ਤੇ ਠੰਡੀ ਸੀਲ ਬਾਈ ਦੱਸਦਾ ਪੂਰੀ ਸੀਗੀ ਜੀ।
ਹੂੰ।
ਬਾਕੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫਿੱਕੀ ਨੀ ਗਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਤਾਂ ਬਈ ਜਾਇਜ਼ ਹੀ ਕਰਨਾ ਆਪਾਂ, ਵੀਹ ਹਜ਼ਾਰ ਆ, ਵਿੱਚੋਂ ਮਾਨ ਤਾਨ ਕਰ ਦਾਂਗੇ।
ਠੀਕ ਹੈ। ਇਹਦਾ ਮੁੱਲ ਬਾਈ ਵੀਹ ਹਜ਼ਾਰ ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਉਹਦੇ ਚ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।